ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਇਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਕਥਾ ਵਿਚਾਰਾਂ ਦਾ, ਜੋ ਇਸ ਪਾਵਨ ਪਵਿੱਤਰ ਅਸਥਾਨ ਤੇ ਆਪਾਂ ਹਰ ਰੋਜ਼ ਹੀ ਰਹਿਤਨਾਮਿਆਂ ਦੀ ਕਥਾ ਸਰਵਣ ਕਰਦੇ ਆ ਰਹੇ ਹਾਂ। ਸੋ ਸਾਧ ਸੰਗਤ ਜੀ, ਮਹਾਰਾਜ ਸਾਡੇ ਤਾਈਂ ਹੋਰ ਕੀ ਸਿੱਖਿਆਵਾਂ ਦੇ ਰਹੇ ਹੈ, ਸਾਨੂੰ ਕਲਯੁਗੀ ਜੀਵਾਂ ਨੂੰ ਕੀ ਸਮਝਾ ਰਹੇ ਹੈ ਮਹਾਰਾਜ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ ਸਰਵਣ ਕੀਤਾ ਹੈ। ਮਹਾਰਾਜ ਜੀ ਦੇ ਬਚਨ ਆਏ। ਮਹਾਰਾਜ ਜੀ ਕਹਿੰਦੇ, ਲੱਗੇ ਦੀਵਾਨ ਸੁਣ ਮੂਲ ਨਾ ਜਾਵੈ, ਰਹਿਤ ਬਿਨਾ ਪ੍ਰਸਾਦ ਵਰਤਾਵੈ। ਜਿਹਨੂੰ ਪਤਾ ਹੋਵੇ ਕਿ ਸਤ ਸੰਗਤ ਦੇ ਵਿੱਚ ਦੀਵਾਨ ਸਜਿਆ ਹੋਇਆ ਹੈ, ਗੁਰੂ ਘਰ ਦੇ ਵਿੱਚ ਕੀਰਤਨ ਹੋ ਰਿਹਾ ਹੈ, ਕਥਾ ਵਿਚਾਰਾਂ ਹੋ ਰਹੀਆਂ ਹਨ, ਗੁਰਬਾਣੀ ਦਾ ਪਾਠ ਆਰੰਭ ਹੋ ਗਿਆ ਹੈ, ਮਹਾਰਾਜ ਜੀ ਦਾ ਪ੍ਰਕਾਸ਼ ਹੋ ਗਿਆ ਹੈ। ਮਹਾਰਾਜ ਜੀ ਆਖਦੇ, ਇਹ ਸਾਰਾ ਕੁਝ ਜਾਣਦਾ ਹੋਵੇ ਕਿ ਗੁਰੂ ਘਰ ਦੇ ਵਿੱਚ ਦੀਵਾਨ ਸਜ ਗਿਆ ਹੈ, ਪਰ ਮਹਾਰਾਜ ਜੀ ਕਹਿੰਦੇ ਘਰ ਦੇ ਵਿੱਚ ਬੈਠਾ ਰਹੇ ਕਿ ਕੋਈ ਨਾ ਕਥਾ ਹੋ ਜਾਵੇ, ਕੀਰਤਨ ਹੋ ਜਾਵੇ, ਜਦੋਂ ਕੜਾਹ ਪ੍ਰਸ਼ਾਦ ਵਰਤੇਗਾ ਉਦੋਂ ਮੈਂ ਜਾਵਾਂਗਾ। ਕਈ ਸਾਧ ਸੰਗਤ ਜੀ ਐਵੇਂ ਦੇ ਹੁੰਦੇ ਹਨ। ਕਈ ਸਮਾਪਤੀ ਤੇ ਆਉਂਦੇ ਜਦੋਂ ਲੰਗਰ ਵਰਤਣਾ ਹੋਵੇ, ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ ਹੋਵੇ, ਉਦੋਂ ਆਉਂਦੇ ਆ ਜਾਣ ਬੁੱਝ ਕੇ। ਸੋ ਮਹਾਰਾਜ ਜੀ ਕਹਿੰਦੇ ਜਿਹਨੂੰ ਪਤਾ ਹੋਵੇ ਕਿ ਗੁਰੂ ਘਰ ਦੇ ਵਿੱਚ ਦੀਵਾਨ ਸਜਿਆ ਹੈ, ਪਰ ਉਹ ਦੀਵਾਨ ਦੇ ਵਿੱਚ ਪਹਿਲਾਂ ਨਾ ਜਾਵੇ, ਘਰ ਦੇ ਵਿੱਚ ਬੈਠਾ ਰਹੇ, ਗੱਲਾਂ ਕਰਦਾ ਰਹੇ। ਫਿਰ ਸੰਗਤ ਦੇ ਵਿੱਚ ਗਿਆ, ਰਹਿਤ ਬਿਨਾਂ ਪ੍ਰਸ਼ਾਦ ਵਰਤਾਵੈ। ਰਹਿਤ ਤੋਂ ਬਿਨਾਂ, ਬਿਨਾਂ ਸੁੱਚਮਤਾ ਤੋਂ ਕੋਈ ਪ੍ਰਸ਼ਾਦ ਵਰਤਾਵੇ। ਜਿਵੇਂ ਸਾਧ ਸੰਗਤ ਜੀ ਕੱਲ੍ਹ ਸਰਵਣ ਕੀਤਾ, ਕਈ ਕੀ ਕਰਦੇ ਆ ਕਿ ਹਰ ਕੋਈ ਸਾਧ ਸੰਗਤ ਜੀ ਅੱਜ ਉੱਠ ਕੇ ਤੇ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰਨ ਲੱਗ ਪੈਂਦਾ ਹੈ, ਪਰ ਰਹਿਤ ਤੋਂ ਬਿਨਾਂ ਸਾਧ ਸੰਗਤ ਜੀ ਪ੍ਰਸ਼ਾਦ ਨਹੀਂ ਵਰਤਾਉਣਾ। ਉਹ ਰਹਿਤ ਕੀ ਹੈ ਸਾਧ ਸੰਗਤ ਜੀ, ਅੱਜ ਆਪਾਂ ਖੁੱਲ੍ਹ ਕੇ ਇਹਦੇ ਬਾਰੇ ਵਿਚਾਰ ਕਰਨੀ ਹੈ। ਸਭ ਤੋਂ ਪਹਿਲਾਂ ਜਿਹਨੇ ਦੇਗ ਵਰਤਾਉਣੀ ਹੈ ਨਾ, ਉਹ ਅੰਮ੍ਰਿਤਧਾਰੀ ਗੁਰਸਿੱਖ ਹੋਣਾ ਚਾਹੀਦਾ, ਉਹਨੇ ਅੰਮ੍ਰਿਤ ਛਕਿਆ ਹੋਵੇ। ਕਿਉਂਕਿ ਸਾਧ ਸੰਗਤ ਜੀ ਗੁਰਸਿੱਖ ਦੀ ਰਹਿਤ ਇੱਥੋਂ ਸ਼ੁਰੂ ਹੁੰਦੀ ਹੈ। ਮਹਾਰਾਜ ਜੀ ਦੇ ਬਚਨ ਹਨ, ਪ੍ਰਥਮ ਰਹਿਤ ਯਹ ਜਾਣ ਖੰਡੇ ਕੀ ਪਾਹੁਲ ਛਕੈ। ਮਹਾਰਾਜ ਜੀ ਕਹਿੰਦੇ ਰਹਿਤ ਹੀ ਇੱਥੋਂ ਸ਼ੁਰੂ ਹੁੰਦੀ ਹੈ ਕਿ ਸਾਡਾ ਸਿੱਖ ਖੰਡੇ ਬਾਟੇ ਦੀ ਪਾਹੁਲ ਛਕੇ। ਫਿਰ ਦੂਸਰੀ ਗੱਲ ਸਾਧ ਸੰਗਤ ਜੀ, ਇਹ ਨਾ ਹੋਵੇ ਕਿ ਇਕੱਲਾ ਅੰਮ੍ਰਿਤ ਛਕਿਆ ਤੇ ਨਿਤਨੇਮ ਕਰਦਾ ਹੀ ਨਾ ਹੋਵੇ ਤੇ ਹੋਰ ਕੋਈ ਕਰਮ ਕਰਦਾ ਹੋਵੇ। ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਐਸੇ ਲੋਕ ਵੀ ਹਨ ਜਿਨ੍ਹਾਂ ਨੇ ਅੰਮ੍ਰਿਤ ਤਾਂ ਛਕਿਆ ਹੈ, ਪਰ ਸਾਧ ਸੰਗਤ ਜੀ ਕਈ ਮਾਸ ਖਾਂਦੇ ਐ, ਕਈ ਸ਼ਰਾਬ ਪੀਂਦੇ ਐ, ਕਈਆਂ ਦੀ ਤੇ ਸ਼ਰਾਬਾਂ ਦੀ ਦੁਕਾਨ ਵੀ ਹੈ। ਐਦਾਂ ਦੇ ਖੋਟੇ ਕਰਮ ਨਾ ਕਰਦਾ ਹੋਵੇ, ਰਹਿਤ ਦੇ ਵਿੱਚ ਰਹੇ ਉਹ ਗੁਰੂ ਕਾ ਸਿੱਖ। ਫਿਰ ਸਾਧ ਸੰਗਤ ਜੀ ਜਦੋਂ ਸੰਗਤ ਦੇ ਵਿੱਚ ਕੜਾਹ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰਨੀ ਹੈ, ਪਹਿਲੀ ਗੱਲ ਉਹ ਅੰਮ੍ਰਿਤਧਾਰੀ ਹੋਵੇ, ਨਿਤਨੇਮੀ ਪੱਕਾ ਹੋਵੇ, ਰਹਿਤ ਮਰਿਆਦਾ ਦੇ ਵਿੱਚ ਤਿਆਰ ਬਰ ਤਿਆਰ ਹੋਵੇ। ਤੇ ਜਦੋਂ ਦੇਗ ਵਰਤਾਉਣੀ ਹੈ ਨਾ ਕੜਾਹ ਪ੍ਰਸ਼ਾਦ ਦੀ, ਉਦੋਂ ਵੇਖੇ ਕਿ ਸਾਡੇ ਹੱਥ ਸੁੱਚੇ ਹਨ, ਸਾਡੇ ਹੱਥ ਸਾਫ਼ ਨੇ। ਇਹ ਨਾ ਹੋਵੇ ਕਿ ਉਸੇ ਹੱਥਾਂ ਦੇ ਨਾਲ ਮੋਟਰਸਾਈਕਲ ਚਲਾ ਕੇ ਆਇਆ, ਉਹੀ ਹੱਥ ਥੱਲੇ ਲੱਗੇ ਹੋਏ ਹਨ, ਉਹੀ ਹੱਥ ਪੈਰ ਨੂੰ ਲੱਗੇ ਹੋਣ ਤੇ ਉਸੇ ਹੱਥਾਂ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਵੇ, ਐਵੇਂ ਨਾ ਹੋਵੇ। ਪੂਰੀ ਸੁਚਮਤਾ ਦੇ ਨਾਲ ਸਾਧ ਸੰਗਤ ਜੀ ਦੇਗ ਵਰਤਾਉਣੀ ਹੈ। ਸੋ ਸਾਧ ਸੰਗਤ ਜੀ, ਮਹਾਰਾਜ ਜੀ ਨੇ ਦੇਗ ਬਣਾਉਣ ਦੀ ਵੀ ਮਰਿਆਦਾ ਦੱਸੀ, ਦੇਗ ਵਰਤਾਉਣ ਦੀ ਵੀ ਮਰਿਆਦਾ ਦੱਸੀ। ਸੋ ਅੱਗੇ ਬਚਨ ਆਉਂਦਾ, ਸੂਹਾ ਪਹਿਨ ਲਏ ਨਸਵਾਰ। ਜਦੋਂ ਗੁਰੂ ਘਰ ਦੇ ਵਿੱਚ ਆਉਣਾ ਹੈ ਨਾ ਸਾਧ ਸੰਗਤ ਜੀ, ਐ ਸਾਦਾ ਲਿਬਾਸ ਪਹਿਨ ਕੇ ਆਉਣਾ। ਇਹ ਨਾ ਹੋਵੇ ਕਿ ਚਮਕੀਲੇ ਭੜਕੀਲੇ ਵਸਤਰ ਪਹਿਨ ਕੇ ਗੁਰੂ ਘਰ ਦੇ ਵਿੱਚ ਆਉਣਾ। ਇਹ ਸਾਧ ਸੰਗਤ ਜੀ, ਇਹ ਗੁਰੂ ਘਰ ਦੀ ਮਰਿਆਦਾ ਨਹੀਂ ਹੈ। ਅੱਜ ਵੇਖੋ ਸਾਧ ਸੰਗਤ ਜੀ, ਮਾਫ ਕਰਿਓ, ਕਈ ਸੰਗਤ ਦੇ ਵਿੱਚ ਆਉਂਦੇ ਆ ਤੇ ਅੱਧਾ ਸਰੀਰ ਉਹਨਾਂ ਦਾ ਨੰਗਾ ਹੁੰਦਾ। ਪਰ ਸਾਧ ਸੰਗਤ ਜੀ, ਐਵੇਂ ਨਹੀਂ ਕਰਨਾ। ਗੁਰੂ ਘਰ ਦੇ ਵਿੱਚ ਜਦੋਂ ਆਉਣਾ ਹੈ ਨਾ, ਪਹਿਲਾਂ ਸਭ ਤੋਂ ਪਹਿਲਾਂ ਲਿਬਾਸ ਵੇਖਣਾ ਕਿ ਆਪਾਂ ਜਿਹੜੇ ਕੱਪੜੇ ਪਹਿਨੇ ਇਹ ਗੁਰੂ ਘਰ ਦੇ ਜਾਣ ਦੇ ਯੋਗ ਹਨ। ਸੂਹਾ ਵਸਤਰ ਨਹੀਂ ਪਹਿਨਣਾ, ਭਾਵ ਕਿ ਚਮਕੀਲਾ ਭੜਕੀਲਾ ਕੋਈ ਰੰਗ ਨਹੀਂ ਪਹਿਨ ਕੇ ਆਉਣਾ। ਤੇ ਸਾਧ ਸੰਗਤ ਜੀ, ਉਵੇਂ ਨਹੀਂ ਪਹਿਨਣਾ ਹੈ। ਕਿਤੇ ਬਾਹਰ ਜਾਣਾ ਹੋਵੇ, ਘਰ ਦੇ ਵਿੱਚ ਵੀ ਸਾਧ ਸੰਗਤ ਜੀ ਗੁਰਸਿੱਖ ਨੂੰ ਇਹ ਮਨਾਹੀ ਹੈ ਕਿ ਚਮਕੀਲਾ ਭੜਕੀਲਾ ਵਸਤਰ ਨਹੀਂ ਪਾਉਣਾ ਆਪਣੇ ਤਨ ਤੇ। ਫਿਰ ਸਾਧ ਸੰਗਤ ਜੀ, ਨਸਵਾਰ, ਨਸਵਾਰ ਇੱਕ ਨਸ਼ੇ ਦਾ ਨਾਮ ਹੈ। ਗੁਰੂ ਦੇ ਸਿੱਖ ਨੇ ਨਸ਼ਾ ਵੀ ਕਰਨਾ ਨਹੀਂ ਤੇ ਨਾ ਨਸ਼ਾ ਕਰਕੇ ਗੁਰੂ ਘਰ ਦੇ ਵਿੱਚ ਆਉਣਾ ਹੈ। ਪਰ ਸਾਧ ਸੰਗਤ ਜੀ, ਜਿਹੜਾ ਇਹ ਕਰਮ ਕਰੇ, ਮਹਾਰਾਜ ਜੀ ਕਹਿੰਦੇ ਫਿਰ ਭਾਈ ਉਹ ਜਮਾਂ ਦੀ ਪੁਰੀ ਨੂੰ ਜਾਂਦਾ ਹੈ, ਜਮਦੂਤ ਉਹਨੂੰ ਮਾਰ ਮਾਰ ਕੇ ਖੁਆਰ ਕਰਦੇ ਹੈ। ਇਸ ਕਰਕੇ ਸਾਧ ਸੰਗਤ ਜੀ, ਇਹ ਗੱਲਾਂ ਦਾ ਧਿਆਨ ਰੱਖਣਾ ਹੈ। ਫਿਰ ਕੱਲ ਬਚਨ ਆਇਆ, ਮਾਏ ਭੈਣ ਜੋ ਆਵੈ ਸੰਗਤ, ਦ੍ਰਿਸ਼ਟ ਬੁਰੀ ਦੇਖੇ ਤਿਸ ਪੰਗਤ। ਹੁਣ ਵੇਖੋ ਸਾਧ ਸੰਗਤ ਜੀ, ਸੰਗਤ ਦੇ ਵਿੱਚ ਕੋਈ ਮਾਈ ਭੈਣ ਬੈਠੀ ਹੋਵੇ ਤੇ ਕੋਈ ਉਹਦੇ ਵੱਲ ਗੰਦੀ ਨਿਗਾਹ ਦੇ ਨਾਲ ਵੇਖੇ। ਇਹ ਸਾਧ ਸੰਗਤ ਜੀ ਬੀਬੀਆਂ ਵਾਸਤੇ ਵੀ ਹੈ ਕਿ ਇਹ ਨਾ ਹੋਵੇ ਕਿ ਸੰਗਤ ਦੇ ਵਿੱਚ ਕੋਈ ਭਾਈ ਭਰਾ ਬੈਠਾ ਹੋਵੇ ਤੇ ਉਹਦੇ ਵੱਲ ਗੰਦੀ ਨਿਗਾਹ ਦੇ ਨਾਲ ਵੇਖਣਾ। ਇਹ ਸਾਧ ਸੰਗਤ ਜੀ ਮਹਾਰਾਜ ਜੀ ਦੇ ਬਚਨ ਹਨ। ਜਦੋਂ ਵੀ ਸੰਗਤ ਦੇ ਵਿੱਚ ਆਉਣਾ ਹੈ ਨਾ, ਉਦੋਂ ਸਾਡੀ ਨਜ਼ਰ ਥੱਲੇ ਵੱਲ ਨੂੰ ਹੋਣੀ ਚਾਹੀਦੀ ਹੈ, ਜਾਂ ਸਾਧ ਸੰਗਤ ਜੀ ਸਾਡੀਆਂ ਅੱਖਾਂ ਮਹਾਰਾਜ ਜੀ ਦੇ ਦਰਸ਼ਨ ਕਰਦੀਆਂ ਹੋਣ। ਇਸ ਅੱਖਾਂ ਦੇ ਨਾਲ ਇਹ ਨਹੀਂ ਵੇਖਣਾ ਕਿ ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ, ਕੌਣ ਕਿੱਦਾਂ ਦੇ ਕੱਪੜੇ ਪਹਿਨ ਕੇ ਆਇਆ। ਨਹੀਂ ਭਾਈ, ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਦੇ ਬਚਨ ਹਨ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਜਿਸ ਔਰਤ ਦਾ ਸਾਧ ਸੰਗਤ ਜੀ ਵਿਆਹ ਹੋਇਆ ਹੈ, ਉਹ ਆਪਣੇ ਪਤੀ ਦੇ ਜਤ ਸਤ ਦੇ ਵਿੱਚ ਪੱਕੀ ਰਹੇ, ਉਹਦੇ ਤੋਂ ਇਲਾਵਾ ਹੋਰ ਕਿਸੇ ਪੁਰਸ਼ ਦੇ ਵੱਲ ਨਹੀਂ ਵੇਖਣਾ। ਇਸੇ ਤਰ੍ਹਾਂ ਭਾਈਆਂ ਨੂੰ ਵੀ ਸਾਧ ਸੰਗਤ ਜੀ ਇਹ ਹਦਾਇਤ ਹੈ, ਜਿਸ ਬੀਬੀ ਦੇ ਨਾਲ ਆਨੰਦ ਕਾਰਜ ਹੋਇਆ, ਵਿਆਹ ਹੋਇਆ, ਉਹਦੇ ਨਾਲ ਜਤ ਸਤ ਦੇ ਵਿੱਚ ਪੱਕੇ ਰਹਿਣਾ, ਉਹਦੇ ਤੋਂ ਇਲਾਵਾ ਹੋਰ ਕਿਸੇ ਬੀਬੀ ਦੇ ਵੱਲ ਬੁਰੀ ਨਿਗਾਹ ਦੇ ਨਾਲ ਨਹੀਂ ਵੇਖਣਾ ਹੈ। ਆਪਾਂ ਹਰ ਰੋਜ਼ ਸਾਧ ਸੰਗਤ ਜੀ ਪੜ੍ਹਦੇ ਸੁਣਦੇ ਹਾਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ। ਮਹਾਰਾਜ ਜੀ ਨੇ ਤੇ ਗੱਲ ਹੀ ਮੁਕਾ ਦਿੱਤੀ। ਮਹਾਰਾਜ ਜੀ ਕਹਿੰਦੇ, ਪਰ ਤ੍ਰਿਆ ਰੂਪ ਨਾ ਪੇਖੈ ਨੇਤਰ, ਇਹਨਾਂ ਅੱਖਾਂ ਦੇ ਨਾਲ ਪਰਾਇਆ ਤਨ ਨਹੀਂ ਵੇਖਣਾ। ਪਰ ਸਾਧ ਸੰਗਤ ਜੀ ਕਈ ਵੇਖੋ, ਕਿਉਂਕਿ ਕਲਯੁਗ ਦਾ ਸਮਾਂ ਬਹੁਤ ਭਿਆਨਕ ਹੈ, ਕਈ ਸੰਗਤ ਦੇ ਵਿੱਚ ਸਾਧ ਸੰਗਤ ਜੀ ਮੈਂ ਸਾਫ਼ ਆਪ ਜੀ ਦੇ ਨਾਲ ਬਚਨਾਂ ਦੇ ਵਿੱਚ ਆਪ ਜੀ ਨਾਲ ਸਾਧ ਸੰਗਤ ਜੀ ਇਹ ਸਾਂਝ ਪਾਵਾਂ, ਆਪ ਜੀ ਦੇ ਨਾਲ ਖੁੱਲ੍ਹੇ ਬਚਨ ਕਰਾਂ। ਕਈ ਸਾਧ ਸੰਗਤ ਜੀ ਸੰਗਤ ਦੇ ਵਿੱਚ ਵੀ ਆਣ ਕੇ ਟਲਦੇ ਨਹੀਂ, ਸੰਗਤ ਦੇ ਵਿੱਚ ਆਣ ਕੇ ਵੀ ਬੁਰੀ ਨਿਗਾਹ ਦੇ ਨਾਲ, ਬੁਰੀ ਨਜ਼ਰਾਂ ਦੇ ਨਾਲ ਵੇਖਦੇ ਹਨ। ਪਰ ਸਾਧ ਸੰਗਤ ਜੀ ਐਵੇਂ ਦਾ ਗੁਰੂ ਕਾ ਸਿੱਖ ਨਾ ਹੋਵੇ। ਵੇਖੋ ਮਹਾਰਾਜ ਜੀ ਦੇ ਬਚਨ ਹਨ। ਫਿਰ ਅੱਗੇ ਬਚਨ ਆਇਆ, ਸਿੱਖ ਹੋਏ ਜੋ ਕਰਤ ਕ੍ਰੋਧ। ਹੁਣ ਆਪਣੇ ਆਪ ਨੂੰ ਕਹਿੰਦਾ ਹੋਵੇ ਮੈਂ ਗੁਰੂ ਦਾ ਸਿੱਖ ਹਾਂ ਤੇ ਹਰ ਵਕਤ ਹੀ ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ ਰਹੇ, ਕੋਈ ਵੀ ਸਾਹਮਣੇ ਆ ਗਿਆ ਤੇ ਉਹਦੇ ਉੱਪਰ ਗੁੱਸਾ ਕਰੀ ਜਾਣਾ, ਗਰੀਬ ਦੇ ਉੱਪਰ ਆਪਣਾ ਰੋਹਬ ਮਾਰੀ ਜਾਣਾ, ਐਵੇਂ ਦਾ ਨਾ ਹੋਵੇ। ਸਿੱਖ ਹੈ ਨਾ ਜਿਹੜਾ, ਉਹਦੇ ਅੰਦਰ ਸਾਧ ਸੰਗਤ ਜੀ ਸ਼ਾਂਤੀ ਹੋਣੀ ਚਾਹੀਦੀ ਹੈ। ਜਿਹੜਾ ਨਾਮ ਜਪਦਾ ਹੈ ਨਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਿੱਖ ਹਾਂ, ਉਹ ਕਦੇ ਵਾਸਤੇ ਕ੍ਰੋਧ ਨਾ ਕਰੇ। ਹਾਂ, ਜਿੱਥੇ ਲੋੜ ਪਵੇ ਉੱਥੇ ਵੀਰ ਰਸ ਤੇ ਸਾਧ ਸੰਗਤ ਜੀ ਗੁਰੂ ਦੇ ਸਿੱਖ ਦੇ ਅੰਦਰ ਜਾਗਣਾ ਚਾਹੀਦਾ, ਪਰ ਇਹ ਨਾ ਹੋਵੇ ਕਿ 24 ਘੰਟੇ ਗੁੱਸੇ ਦੇ ਵਿੱਚ ਰਹੇ, ਆਪਣੀ ਘਰਵਾਲੀ ਦੇ ਨਾਲ ਲੜਦਾ ਰਹੇ, ਆਪਣੇ ਬੱਚਿਆਂ ਦੇ ਨਾਲ ਕ੍ਰੋਧਿਤ ਹੁੰਦਾ ਹੋਵੇ, ਕੋਈ ਵੀ ਮਿਲ ਗਿਆ ਤੇ ਉਹਦੇ ਉੱਪਰ ਗੁੱਸਾ ਹੀ ਕਰੀ ਜਾਵੇ। ਨਹੀਂ ਭਾਈ, ਮਿਠਾਸ ਰੱਖਣੀ ਹੈ ਗੁਰੂ ਕੇ ਸਿੱਖ ਨੇ। ਫਿਰ ਕੰਨਿਆ ਮੂਲ ਨਾ ਦੇਵੇ ਸੋਧ। ਜਦੋਂ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਹੈ, ਸਭ ਤੋਂ ਪਹਿਲਾਂ ਵੇਖਣਾ ਕਿ ਜਿਸ ਘਰ ਦੇ ਵਿੱਚ ਸਾਡੀ ਬੇਟੀ ਚੱਲੀ ਹੈ, ਉਹ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸਿੱਖੀ ਹੈ ਕਿ ਨਹੀਂ ਹੈ।
ਜਿਵੇਂ ਸਾਧ ਸੰਗਤ ਜੀ ਕੱਲ੍ਹ ਵੀ ਸਰਵਣ ਕੀਤਾ, ਅੱਜ ਦੇ ਸਮੇਂ ਦੇ ਵਿੱਚ ਆਪਾਂ ਇਹ ਤਾਂ ਵੇਖ ਲੈਂਦੇ ਹਾਂ ਕਿ ਜਿਸ ਘਰ ਦੇ ਵਿੱਚ ਸਾਡੀ ਲੜਕੀ ਨੇ ਜਾਣਾ ਹੈ, ਉਹ ਲੜਕਾ ਮਹੀਨੇ ਦੇ ਪੈਸੇ ਕਿੰਨੇ ਕਮਾਉਂਦਾ ਹੈ, ਉਹਦਾ ਕਾਰੋਬਾਰ ਕੀ ਹੈ। ਪਰ ਸਾਧ ਸੰਗਤ ਜੀ, ਬਹੁਤ ਘੱਟ ਗਿਣਤੀ ਹੈ ਜਿਹੜਾ ਪੁੱਛਦਾ ਹੋਵੇਗਾ, ਭਾਈ ਤੂੰ ਨਿਤਨੇਮ ਕਿੰਨਾ ਕਰਦਾ, ਤੂੰ ਸਤ ਸੰਗਤ ਦੇ ਵਿੱਚ ਜਾਂਦਾ ਹੈ, ਤੂੰ ਸੇਵਾ ਕਰਦਾ। ਬਹੁਤ ਘੱਟ ਗਿਣਤੀ ਆ ਉਹਨਾਂ ਗੁਰਮੁਖਾਂ ਦੀ ਜਿਹੜੇ ਸਾਧ ਸੰਗਤ ਜੀ ਇਹ ਪ੍ਰਸ਼ਨ ਕਰਕੇ ਪੁੱਛਣ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਹਨ, ਕੰਨਿਆ ਦੇਵੈ ਸਿੱਖ ਕੋ ਲੇਵੈ ਨਹਿ ਕਿਛ ਦਾਮ, ਸੋਈ ਹਮਾਰਾ ਸਿੱਖ ਹੈ ਪਹੁੰਚੇ ਮੇਰੇ ਧਾਮ। ਜੇ ਸਾਧ ਸੰਗਤ ਜੀ ਸਿੱਖ ਹੈ ਨਾ, ਸਿੱਖ ਸਿੱਖ ਦੇ ਨਾਲ ਆਨੰਦ ਕਾਰਜ ਕਰੇ। ਸਾਧ ਸੰਗਤ ਜੀ, ਕਿਸੇ ਵੀ ਧਰਮ ਦੇ ਨਾਲ ਵੈਰ ਨਹੀਂ ਹੈ ਸਾਡਾ, ਪਰ ਸਾਧ ਸੰਗਤ ਜੀ ਜੇ ਸਿੱਖ ਹੈ ਨਾ, ਸਿੱਖ ਦੇ ਨਾਲ ਆਨੰਦ ਕਾਰਜ ਕਰੇ। ਅੰਮ੍ਰਿਤਧਾਰੀ ਬੀਬੀ ਹੈ, ਉਹ ਅੰਮ੍ਰਿਤਧਾਰੀ ਸਿੰਘ ਲੱਭੇ ਆਪਣੇ ਵਾਸਤੇ, ਤੇ ਅੰਮ੍ਰਿਤਧਾਰੀ ਸਿੰਘ ਹੈ ਤੇ ਉਹ ਬੀਬੀ ਅੰਮ੍ਰਿਤਧਾਰੀ ਆਪਣੇ ਵਾਸਤੇ ਲੱਭੇ। ਜੇ ਸਾਧ ਸੰਗਤ ਜੀ ਕੋਈ ਹਿੰਦੂ ਹੈ, ਉਹਨਾਂ ਵਾਸਤੇ ਵੀ ਇਹ ਬਚਨ ਹੈ ਕਿ ਉਹ ਆਪਣੇ ਧਰਮ ਦੇ ਵਿੱਚ ਵਿਆਹ ਸ਼ਾਦੀ ਕਰਨ। ਮੁਸਲਮਾਨ ਹੈ, ਉਹ ਆਪਣੇ ਧਰਮ ਦੇ ਵਿੱਚ ਰਹਿ ਕੇ ਨਿਕਾਹ ਕਰਨ। ਪਰ ਸਾਧ ਸੰਗਤ ਜੀ, ਇਹ ਨਾ ਹੋਵੇ ਕਿ ਧਰਮ ਤੋਂ ਉਲਟ ਚੱਲ ਕੇ ਆਪਾਂ ਸ਼ਾਦੀ ਵਿਆਹ ਆਨੰਦ ਕਾਰਜ ਕਰੀਏ। ਹੁਣ ਸਾਧ ਸੰਗਤ ਜੀ ਵੇਖੋ ਕਿ ਜੇ ਕੋਈ ਸਿੱਖ ਹੋਵੇ ਤੇ ਉਹ ਆਪਣਾ ਨਿਕਾਹ ਮੁਸਲਮਾਨ ਦੇ ਨਾਲ ਕਰੇ, ਹੁਣ ਨਾ ਉਧਰ ਦੀ ਮਰਿਆਦਾ ਰਹਿਣੀ ਹੈ ਤੇ ਨਾ ਇੱਧਰ ਦੀ ਮਰਿਆਦਾ ਰਹਿਣੀ ਹੈ, ਉਹ ਸਾਰਾ ਕੰਮ ਹੀ ਮਿਕਸ ਹੋ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਗੁਰੇਜ਼ ਕਰਨਾ ਹੈ। ਮਹਾਰਾਜ ਜੀ ਕਹਿੰਦੇ ਜਦੋਂ ਆਪਣੀ ਕੰਨਿਆ ਦਾ, ਆਪਣੀ ਬੇਟੀ ਦਾ ਆਨੰਦ ਕਾਰਜ ਕਰਵਾਉਣਾ ਹੈ, ਉਦੋਂ ਸਾਹਮਣੇ ਵੇਖਣਾ ਕਿ ਇਸ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੱਲੋਂ ਬਖਸ਼ੀ ਹੋਈ ਸਿੱਖੀ ਹੈ। ਇਹ ਵੀ ਸਾਧ ਸੰਗਤ ਜੀ ਧਿਆਨ ਰੱਖਣਾ। ਇਹ ਮਹਾਰਾਜ ਜੀ ਦੇ ਜਿੰਨੇ ਵੀ ਬਚਨ ਹੈ ਨਾ, ਇਹ ਜਿਹੜਾ ਗੁਰੂ ਕਾ ਸਿੱਖ ਕਮਾ ਲਵੇਗਾ ਨਾ, ਉਹਨੂੰ ਸਾਧ ਸੰਗਤ ਜੀ ਕਦੇ ਦੁੱਖ ਨਹੀਂ ਆਵੇਗਾ। ਅੱਜ ਵੇਖੋ ਸਾਧ ਸੰਗਤ ਜੀ, ਸ਼ਾਦੀਆਂ ਤੇ ਬੜੀਆਂ ਹੁੰਦੀਆਂ, ਵਿਆਹ ਬਹੁਤ ਹੁੰਦੇ ਆ, ਪਰ ਮਹੀਨੇ 2 ਮਹੀਨੇ ਬਾਅਦ ਤਲਾਕ ਵੀ ਹੋ ਜਾਂਦੇ ਆ।
ਇਹ ਸਾਧ ਸੰਗਤ ਜੀ ਮਹਾਰਾਜ ਜੀ ਦੇ ਬਚਨ, ਇਹ ਕੱਲਾ ਕੱਲਾ ਬਚਨ ਮਹਾਰਾਜ ਜੀ ਦਾ ਕਮਾਉਣ ਵਾਲਾ ਹੈ। ਤੋ ਅੱਗੇ ਮਹਾਰਾਜ ਜੀ ਨੇ ਸਾਧ ਸੰਗਤ ਜੀ ਬਚਨ ਕੀਤੇ ਕਿ ਜਿਹੜਾ ਐਸਾ ਕੰਮ ਕਰੇ, ਗੋਬਿੰਦ ਸਿੰਘ ਧੱਕੇ ਜਮ ਖਾਏ, ਉਹ ਜਮਾਂ ਦੇ ਧੱਕੇ ਖਾਂਦਾ ਹੈ। ਜਿਹੜਾ ਇਹ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਮੁਨਕਰ ਹੋ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਭੁੱਲ ਜਾਵੇ, ਸਾਧ ਸੰਗਤ ਜੀ ਉਹਨਾਂ ਨੂੰ ਇੱਥੇ ਵੀ ਧੱਕੇ ਨੇ ਤੇ ਅੱਗੇ ਪਰਲੋਕ ਦੇ ਵਿੱਚ ਵੀ ਧੱਕੇ ਪੈਂਦੇ ਹਨ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਿੱਖਿਆ ਦੇ ਰਹੇ ਹੈ, ਆਪਾਂ ਸਾਰੇ ਪ੍ਰੇਮ ਦੇ ਨਾਲ ਸੁਣੀਏ। ਸਿੱਖ ਹੋਏ ਬਿਨ ਲੋਹ ਜੋ ਫਿਰੇ। ਹੁਣ ਆਪਣੇ ਆਪ ਨੂੰ ਕਹਿੰਦਾ ਹੋਵੇ ਕਿ ਮੈਂ ਸਿੱਖ ਹਾਂ, ਪਰ ਮਹਾਰਾਜ ਜੀ ਕਹਿੰਦੇ ਉਹ ਸਿੱਖ ਹੋ ਕੇ ਸਰਬ ਲੋਹ ਧਾਰਨ ਨਾ ਕਰੇ, ਭਾਵ ਕਿ ਕੜਾ ਤੇ ਸ੍ਰੀ ਸਾਹਿਬ। ਇਹ ਸਾਧ ਸੰਗਤ ਜੀ ਜੋ ਪੰਜ ਕਕਾਰ ਮਹਾਰਾਜ ਜੀ ਨੇ ਬਖਸ਼ੇ ਹੈ ਨਾ, ਇਹਨਾਂ ਦੇ ਵਿੱਚ ਸਰਬ ਲੋਹ ਹੈ ਕੜਾ, ਲੋਹੇ ਦਾ ਕੜਾ ਗੁਰੂ ਕਾ ਸਿੱਖ ਧਾਰਨ ਕਰੇ। ਅੱਜ ਤੇ ਸਾਧ ਸੰਗਤ ਜੀ ਬੜੀਆਂ ਵੈਰਾਈਟੀਆਂ ਆ ਗਈਆਂ, ਕੋਈ ਸਟੀਲ ਦਾ ਕੜਾ ਪਾਉਂਦਾ ਹੈ, ਕੋਈ ਸੋਨੇ ਦਾ ਕੜਾ ਪਾਉਂਦਾ ਹੈ, ਕੋਈ ਚਾਂਦੀ ਦਾ ਕੜਾ ਪਾਉਂਦਾ ਹੈ। ਪਰ ਸਾਧ ਸੰਗਤ ਜੀ ਇਹ ਵੇਖ ਲਓ ਮਹਾਰਾਜ ਜੀ ਦੇ ਬਚਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਸਿੱਖ ਹੋ ਕੇ ਸਰਬ ਲੋਹ ਦਾ ਕੜਾ ਤੇ ਸਰਬ ਲੋਹ ਦੀ ਸ੍ਰੀ ਸਾਹਿਬ ਧਾਰਨ ਨਾ ਕਰੇ। ਅੱਜ ਤੇ ਸਾਧ ਸੰਗਤ ਜੀ ਸ੍ਰੀ ਸਾਹਿਬਾਂ ਵੀ ਪਲਾਸਟਿਕ ਦੀਆਂ, ਵਾਹਿਗੁਰੂ, ਸਟੀਲ ਦੀਆਂ ਪਾਉਣੀਆਂ ਸਾਧ ਸੰਗਤ ਜੀ ਸ਼ੁਰੂ ਕਰ ਦਿੱਤੀਆਂ, ਤੇ ਉਹ ਵੀ ਸਾਧ ਸੰਗਤ ਜੀ 2-2 ਇੰਚ ਦੀਆਂ, 3-3 ਇੰਚ ਦੀਆਂ। ਨਹੀਂ ਭਾਈ, ਐਵੇਂ ਗੁਰੂ ਕਾ ਸਿੱਖ ਨਾ ਕਰੇ। ਘੱਟੋ ਘੱਟ ਗੁਰੂ ਕਾ ਸਿੱਖ 9 ਇੰਚੀ ਦੀ ਸ੍ਰੀ ਸਾਹਿਬ ਜ਼ਰੂਰ ਧਾਰਨ ਕਰਕੇ ਰੱਖੇ। ਇਹ ਮਹਾਰਾਜ ਜੀ ਦੇ ਬਚਨ ਹਨ। ਸੋ ਮਹਾਰਾਜ ਜੀ ਕਹਿੰਦੇ ਜਿਹੜਾ ਸਿੱਖ ਹੋ ਕੇ ਸਰਬ ਲੋਹ ਤੋਂ ਬਿਨਾਂ ਫਿਰੇ, ਆਵਤ ਜਾਵਤ ਜਨਮੈ ਮਰੇ, ਉਹ ਭਾਈ ਆਉਂਦਾ ਜਾਂਦਾ ਰਹੇਗਾ, ਉਹਦੀ ਕਲਿਆਣਤਾ ਨਹੀਂ ਹੋਵੇਗੀ। ਜਿਹਨੇ ਸਾਧ ਸੰਗਤ ਜੀ ਅੰਮ੍ਰਿਤ ਨਹੀਂ ਛਕਿਆ ਹੈ, ਜਿਹਨੇ ਪੰਜ ਕਕਾਰ ਧਾਰਨ ਨਹੀਂ ਕੀਤੇ ਹਨ, ਉਹ ਸਾਧ ਸੰਗਤ ਜੀ ਓਨਾ ਚਿਰ ਉਹਦੀ ਕਲਿਆਣਤਾ ਨਹੀਂ ਹੋਵੇਗੀ ਜਿੰਨਾ ਚਿਰ ਉਹ ਸਿੱਖ ਅੰਮ੍ਰਿਤਧਾਰੀ ਨਾ ਹੋਵੇ, ਜਿੰਨਾ ਚਿਰ ਉਹ ਪੰਜ ਕਕਾਰ ਰੱਖ ਕੇ ਤੇ ਪੰਜਾਂ ਕਕਾਰਾਂ ਦੀ ਰਹਿਤ ਨਾ ਰੱਖੇਗਾ, ਓਨਾ ਚਿਰ ਸਾਧ ਸੰਗਤ ਜੀ ਉਹਦੀ ਕਲਿਆਣਤਾ ਨਹੀਂ ਹੈ।
ਸੋ ਸਾਧ ਸੰਗਤ ਜੀ, ਇਹ ਬਚਨ ਮਹਾਰਾਜ ਜੀ ਨੇ ਸਾਡੇ ਤਾਈਂ ਬਖਸ਼ਿਸ਼ ਕੀਤੇ ਹੈ। ਸੋ ਸਮੇਂ ਦੀ ਸਮਾਪਤੀ ਹੈ। ਸੋ ਮਹਾਰਾਜ ਕਿਰਪਾ ਕਰਨ, ਇਹ ਜੋ ਬਚਨ ਮਹਾਰਾਜ ਜੀ ਦੇ ਆ ਰਹੇ ਹੈ, ਇਹ ਕੱਲਾ ਕੱਲਾ ਬਚਨ ਸਾਡੇ ਹਿਰਦੇ ਵਿੱਚ ਵਸ ਜਾਵੇ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਪ੍ਰਾਪਤ ਹੋਵੇ। ਸੋ ਸਾਧ ਸੰਗਤ ਜੀ, ਇੱਥੇ ਕਥਾ ਦਾ ਵਿਸ਼ਰਾਮ ਹੈ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅਗਾਂਹ ਤੋਂ ਸੁਮੱਤ ਬਖਸ਼ਣੀ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਸਿੱਖ ਹੋਏ ਬਿਨ ਲੋਹ ਜੋ ਫਿਰੇ, ਆਵਤ ਜਾਵਤ ਜਨਮੈ ਮਰੇ।